ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਮੈਂ ਤੁਹਾਨੂੰ ਇਹ ਦੱਸਣਾ ਹੈ ਕਿ ਕਥਾਵਾਚਕਾਂ ਦੇ ਪ੍ਰੋਫੈਸ਼ਨ ਦੇ ਵਿੱਚ ਕੀ ਚੁਣੌਤੀਆਂ ਆਉਂਦੀਆਂ, ਕਿੰਨਾ ਕੁ ਉਹਨਾਂ ਦਾ ਪ੍ਰੋਫੈਸ਼ਨ ਔਖਾ ਹੈ ਤੇ ਕਿੰਨਾ ਕੁ ਉਹਨਾਂ ਦਾ ਪ੍ਰੋਫੈਸ਼ਨ ਸੌਖਾ ਹੈ। ਇਸ ਵਿਸ਼ੇ ਤੇ ਮੈਂ ਵਿਚਾਰ ਕਰਨੀ ਹੈ। ਵੈਸੇ ਸ਼ੁਰੂ ਤੋਂ ਹੀ ਗਿਆਨਵਾਨ ਮਨੁੱਖਾਂ ਦੀ ਕਦਰ ਰਹੀ ਹੈ ਤੇ ਲੋੜ ਵੀ ਰਹੀ ਹੈ। ਹਰ ਕੌਮ, ਹਰ ਦੇਸ਼, ਹਰ ਧਰਮ, ਹਰ ਸਕੂਲ, ਹਰ ਕਾਲਜ, ਹਰ ਸੁਸਾਇਟੀ, ਹਰ ਸੱਭਿਆਚਾਰ ਨੂੰ ਗਿਆਨਵਾਨ ਲੋਕਾਂ ਦੀ ਹਮੇਸ਼ਾ ਹੀ ਲੋੜ ਰਹਿਣੀ ਹੈ, ਜਿਨ੍ਹਾਂ ਦੇ ਕੋਲ ਗਿਆਨ ਹੋਵੇ। ਤੇ ਜਿਹੜੇ ਲੋਕ ਸਾਡੇ ਨਾਲੋਂ ਗਿਆਨ ਦੇ ਵਿੱਚ ਅੱਗੇ ਹੁੰਦੇ ਹੈ, ਉਹਨਾਂ ਲੋਕਾਂ ਦਾ ਸਤਿਕਾਰ ਵੀ ਜ਼ਿਆਦਾ ਹੁੰਦਾ ਹੈ, ਬਸ਼ਰਤੇ ਕਿ ਉਹ ਗਿਆਨ ਅੱਜ ਦੇ ਸਮੇਂ ਦਾ ਹਾਣੀ ਹੋਵੇ। ਜੇ ਗਿਆਨ ਸਾਡਾ ਅੱਜ ਦੇ ਸਮੇਂ ਦਾ ਹਾਣੀ ਨਹੀਂ ਹੁੰਦਾ, ਤਾਂ ਫਿਰ ਉਸ ਗਿਆਨ ਦੀ ਲੋੜ ਲੋਕਾਂ ਨੂੰ ਭਾਸਦੀ ਨਹੀਂ ਹੈ ਤੇ ਉਹ ਗਿਆਨ ਕਈ ਵਾਰ ਬੋਝ ਲੱਗਣ ਲੱਗ ਜਾਂਦਾ ਹੈ। ਇਹੋ ਕਾਰਨ ਸੀ ਕਿ ਗੁਰੂ ਸਾਹਿਬਾਨ ਜੀ ਨੇ ਸਾਨੂੰ ਉਸ ਗਿਆਨ ਤੋਂ ਜਿਹੜਾ ਸਮੇਂ ਦਾ ਹਾਣੀ ਨਹੀਂ ਰਿਹਾ ਸੀ, ਕਿਸੇ ਸਮੇਂ ਉਹ ਜ਼ਰੂਰ ਮਹੱਤਵਪੂਰਨ ਰਿਹਾ ਹੋਵੇਗਾ, ਜਿਸ ਨੂੰ ਅਸੀਂ ਵੇਦਾਂ ਦਾ ਗਿਆਨ, ਗੀਤਾ ਦਾ ਗਿਆਨ ਜਾਂ ਹੋਰ ਇਸ ਤਰ੍ਹਾਂ ਦਾ ਗਿਆਨ ਕਹਿ ਦਿੰਦੇ ਹਾਂ। ਕਿਸੇ ਸਮੇਂ ਹੋ ਸਕਦਾ ਹੈ ਕਿ ਜਨੇਊ ਦੀ ਵੀ ਕੋਈ ਸਾਰਥਕਤਾ ਰਹੀ ਹੋਵੇਗੀ, ਤਾਂ ਹੀ ਤਾਂ ਇੰਨਾ ਸਰਵ ਪ੍ਰਮਾਣਿਤ ਸੀਗਾ। ਪਰ ਜਦੋਂ ਉਹ ਚੀਜ਼ਾਂ ਆਪਣਾ ਆਧਾਰ ਖੋ ਚੁੱਕੀਆਂ ਸੀ, ਆਊਟਡੇਟਡ ਹੋ ਚੁੱਕੀਆਂ ਸੀ, ਤਾਂ ਸਾਡੇ ਗੁਰੂ ਸਾਹਿਬਾਨ ਜੀ ਨੇ ਉਹਨਾਂ ਚੀਜ਼ਾਂ ਨੂੰ ਇੱਕ ਬੋਝ ਵਾਂਗ ਸਮਝਿਆ ਅਤੇ ਸਾਡੀ ਸੁਸਾਇਟੀ ਦੇ ਸਿਰ ਤੋਂ ਉਹ ਬੋਝ ਲਾਹਿਆ। ਅੱਜ ਵੀ ਅਸੀਂ ਦੇਖਦੇ ਹਾਂ ਕਿ ਸਮੁੱਚਾ ਵਿਸ਼ਵ ਦੋ ਵੱਖ-ਵੱਖ ਧੜਿਆਂ ਦੇ ਵਿੱਚ ਵੰਡਿਆ ਹੋਇਆ ਹੈ। ਇੱਕ ਧੜੇ ਨੂੰ ਅਸੀਂ ਪਰੰਪਰਾਵਾਦੀ ਜਾਂ ਅਸੀਂ ਉਸ ਨੂੰ ਕੰਜ਼ਰਵੇਟਿਵ ਕਹਿੰਦੇ ਹਾਂ, ਜਿਹੜੇ ਪੁਰਾਣੀਆਂ ਚੀਜ਼ਾਂ ਨੂੰ ਬਚਾਉਣਾ ਚਾਹੁੰਦੇ ਆ ਨਵੀਆਂ ਚੀਜ਼ਾਂ ਕੋਲੋਂ, ਕਿਉਂਕਿ ਉਹਨਾਂ ਨੂੰ ਇੱਕ ਡਰ, ਇੱਕ ਚਿੰਤਾ, ਇੱਕ ਭੈ ਹਮੇਸ਼ਾ ਇਹ ਰਹਿੰਦਾ ਹੈ ਕਿ ਕਿਤੇ ਪੁਰਾਣੀਆਂ ਚੀਜ਼ਾਂ ਨੂੰ ਨਵਾਂ ਸਮਾਜ, ਨਵੀਂ ਸੋਚ, ਨਵੀਂ ਟੈਕਨੋਲੋਜੀ ਖਤਮ ਨਾ ਕਰ ਦੇਵੇ। ਜਿਵੇਂ ਵੀ ਕੋਈ ਸਾਡੇ ਬਹੁਤ ਸਾਰੀਆਂ ਫਿਲਮਾਂ ਵੀ ਆਉਂਦੀਆਂ ਤੇ ਫਿਲਮਾਂ ਤੇ ਵੀ ਇਹੀ ਹੁੰਦਾ ਹੈ ਕਿ ਨਵੇਂ ਦਾ ਪ੍ਰਭਾਵ ਨਾ ਪੈਣ ਦਿੱਤਾ ਜਾਏ ਪੁਰਾਣੇ ਤੇ, ਤੇ ਉਹਦਾ ਵਿਰੋਧ ਵੀ ਹੁੰਦਾ ਹੈ। ਜਿਹੜੇ ਲੋਕ ਪੁਰਾਣੀਆਂ ਪਰੰਪਰਾਵਾਂ, ਪੁਰਾਣੀਆਂ ਰਵਾਇਤਾਂ, ਪੁਰਾਣੇ ਪਹਿਰਾਵੇ, ਪੁਰਾਣੀਆਂ ਚੀਜ਼ਾਂ ਨੂੰ ਰੱਖਣਾ ਚਾਹੁੰਦੇ ਹੈ, ਉਹਨਾਂ ਲੋਕਾਂ ਨੂੰ ਅਸੀਂ ਕੰਜ਼ਰਵੇਟਿਵਸ ਕਹਿੰਦੇ ਆ ਜਾਂ ਉਹਨਾਂ ਨੂੰ ਆਰਥੋਡਾਕਸ ਕਹਿੰਦੇ ਆ ਜਾਂ ਉਹਨਾਂ ਲੋਕਾਂ ਨੂੰ ਅਸੀਂ ਰੂੜੀਵਾਦੀ ਵੀ ਕਹਿ ਦਿੰਦੇ ਆ ਜਾਂ ਪੁਰਾਤਨ ਵਿਚਾਰਧਾਰਾ ਵਾਲੇ ਵੀ ਕਹਿ ਦਿੰਦੇ ਆ। ਇਸ ਦੇ ਅਗੇਂਸਟ ਹੀ ਜਿਉਂ ਹੀ ਵਿੱਦਿਆ ਦਾ ਪ੍ਰਸਾਰ ਹੋਇਆ ਹੈ, ਉਸ ਤੋਂ ਬਾਅਦ ਸੋਸ਼ਲ ਮੀਡੀਆ ਆਇਆ, ਟੀਵੀ ਚੈਨਲ ਆਏ, ਅਖਬਾਰਾਂ ਆਏ, ਤੇ ਪੜ੍ਹੇ ਲਿਖੇ ਲੋਕਾਂ ਦਾ ਰੁਝਾਨ ਹੈ ਜਿਹੜਾ ਉਹ ਪ੍ਰੋਗਰੈਸਵਾਦੀ ਹੋ ਗਿਆ। ਉਹ ਲੋਕ ਹੁਣ ਪ੍ਰੋਗਰੈਸਵਾਦੀ ਚੀਜ਼ਾਂ ਚਾਹੁੰਦੇ ਆ, ਉਹ ਚੀਜ਼ਾਂ ਚਾਹੁੰਦੇ ਨੇ ਜੋ ਨਵੀਆਂ ਹੋਣ ਅਤੇ ਨਵੇਂ ਜ਼ਮਾਨੇ ਦੀਆਂ ਹਾਣੀ ਹੋਣ, ਅਤੇ ਉਹ ਲੋਕ ਹੈ ਜਿਹੜੇ ਆਪਣੀ ਪ੍ਰੋਗਰੈਸ ਚਾਹੁੰਦੇ ਆ, ਅੱਗੇ ਵਧਣਾ ਚਾਹੁੰਦੇ ਨੇ। ਇਹਨੂੰ ਅਸੀਂ ਐਦਾਂ ਹੀ ਲੈ ਲਈਏ ਕਿ ਇੱਕ ਸਮਾਂ ਐਸਾ ਹੁੰਦਾ ਸੀ ਕਿ ਲੋਕ ਇੱਕ ਛੋਟੀ ਜਿਹੀ ਮੂਰਤੀ ਨੂੰ ਕਿਸੇ ਰੁੱਖ ਦੇ ਥੱਲੇ ਰੱਖ ਕੇ, ਥੋੜ੍ਹਾ ਸੰਧੂਰ ਲਗਾ ਕੇ, ਹਨੂਮਾਨ ਬਣਾ ਕੇ ਉਹਦੀ ਪੂਜਾ ਕਰ ਲੈਂਦੇ ਸੀ ਤੇ ਇੰਨੀ ਚੀਜ਼ 'ਚ ਹੀ ਆਤਮ ਸੰਤੁਸ਼ਟੀ ਚਾਹੁੰਦੇ ਸੀ। ਪਰ ਸਾਡੇ ਗੁਰੂ ਸਾਹਿਬ ਸਨ ਜਿਹੜੇ, ਉਹ ਰੂੜੀਵਾਦੀ ਨਹੀਂ ਸਨ। ਸਾਡੇ ਗੁਰੂ ਸਾਹਿਬਾਨ ਨੇ ਕਿਹਾ, ਨਹੀਂ, ਪੁਰਾਣੀਆਂ ਪਰੰਪਰਾਵਾਂ ਨਹੀਂ, ਨਵੀਆਂ ਪਰੰਪਰਾਵਾਂ ਦੇ ਧਾਰਨੀ ਬਣੋ, ਨਵੀਂ ਸੋਚ ਦੇ ਧਾਰਨੀ ਬਣੋ, ਵਿਸ਼ਵ ਦੇ ਹਾਣੀ ਬਣੋ। ਇਸ ਕਰਕੇ ਸਾਡੇ ਗੁਰੂ ਸਾਹਿਬਾਨ ਨੇ ਉਹਨਾਂ ਚੀਜ਼ਾਂ ਨੂੰ ਖੰਡਨ ਕਰ ਦਿੱਤਾ ਤੇ ਇੱਕ ਨਵੀਂ ਸੋਚ ਸਾਨੂੰ ਦੇ ਦਿੱਤੀ। ਉਹ ਨਵੀਂ ਸੋਚ ਇਹ ਸੀ, ਤੁਸੀਂ ਕਿਵੇਂ ਅੱਗੇ ਵਧਣਾ ਹੈ, ਕਿਵੇਂ ਤਰੱਕੀ ਤੇ ਵਿਕਾਸ ਕਰਨਾ ਹੈ। ਹੁਣ ਮੁਸ਼ਕਲਾਂ ਸਭ ਤੋਂ ਵੱਡੀਆਂ ਇਹ ਨੇ ਕਿ ਅੱਜ ਕੱਲ੍ਹ ਗੁਰਦੁਆਰਿਆਂ ਨੂੰ ਕਮਾਈ ਸਿਰਫ ਪੂਜਾ ਦੇ ਕੰਮਾਂ ਤੋਂ ਹੁੰਦੀ ਹੈ, ਪ੍ਰੋਗਰੈਸਵਾਦੀ ਸੋਚ ਤੋਂ ਕਮਾਈ ਨਹੀਂ ਹੋਣੀ, ਇਹ ਕਿਤੇ ਵੀ ਨਹੀਂ ਹੁੰਦਾ। ਇਸ ਕਰਕੇ ਗੁਰੂ ਘਰ ਇਹ ਚਾਹੁੰਦੇ ਹੈ ਕਿ ਅਸੀਂ ਸੇਫ ਤੇ ਸਿਕਿਉਰ ਹੋ ਕੇ ਚੱਲੀਏ। ਜਦੋਂ ਸੇਫ ਤੇ ਸਿਕਿਉਰ ਹੋ ਕੇ ਚੱਲਣਾ ਹੈ ਤੇ ਪੁਰਾਣੀਆਂ ਚੀਜ਼ਾਂ ਜਾਂਚੀਆਂ ਪਰਖੀਆਂ ਹੁੰਦੀਆਂ ਹੈ, ਉਹਨਾਂ ਦੇ ਵਿੱਚ ਜਨ ਸਧਾਰਨ ਦਾ ਜਿਹੜਾ ਹੈ ਉਹ ਵਿਸ਼ਵਾਸ ਬੱਝਾ ਹੁੰਦਾ ਹੈ। ਜਿਵੇਂ ਪੁਰਾਣਾ ਡਾਕਟਰ ਚਾਹੇ ਉਹ ਕਿੰਨਾ ਵੀ ਨਿਕੰਮਾ ਕਿਉਂ ਨਾ ਹੋਵੇ, ਪਰ ਜੇ ਅਸੀਂ ਉਹਦੇ ਨਾਲ ਵਰਤਦੇ ਰਹੇ ਹਾਂ ਤੇ ਸਾਨੂੰ ਉਹੀ ਬੈਸਟ ਲੱਗਦਾ ਹੈ, ਜਾਂ ਅਸੀਂ ਇਹ ਕਹਿ ਲਈਏ ਅਸੀਂ ਉਹਦੇ ਹੈਬਚੁਅਲ ਹੋ ਜਾਂਦੇ ਹਾਂ। ਨਵਾਂ ਮੁੰਡਾ ਹੈ ਜਿਹੜਾ ਚਾਹੇ ਨਵੀਂ ਟੈਕਨੋਲੋਜੀ ਸਿੱਖ ਕੇ ਕਿੰਨਾ ਵੀ ਮਰਜ਼ੀ ਵਧੀਆ ਬਣ ਕੇ ਕਿਉਂ ਨਾ ਆ ਜਾਏ, ਪਰ ਉਹਨੂੰ ਐਕਸੈਪਟ ਕਰਨ ਦੇ ਵਿੱਚ ਕੁਝ ਸਮਾਂ ਲੱਗਦਾ ਹੈ। ਇਸੇ ਤਰ੍ਹਾਂ ਦੀ ਹੀ ਚੀਜ਼ ਹੈ ਜਿਹੜੀ ਉਹ ਕਥਾ ਦੇ ਖੇਤਰ 'ਚ ਵੀ ਚੱਲਦੀ ਹੈ। ਹੁਣ ਮੈਂ ਇਹ ਦੇਖਦਾ ਹਾਂ ਕਿ ਜਿਹੜੇ ਤੇ ਸੰਪਰਦਾਇਕ ਕਥਾਵਾਚਕ ਹੁੰਦੇ ਹੈ, ਜਿਨ੍ਹਾਂ ਨੇ ਇੱਧਰ ਉੱਧਰ ਜਾਣਾ ਹੀ ਨਹੀਂ, ਬਸ ਸਿੰਪਲ ਗੁਰਬਾਣੀ ਦੇ ਅਰਥ ਕੀਤੀ ਜਾਣੇ ਹੈ, ਕਿਸੇ ਦਾ ਉਹਦੇ ਨਾਲ ਨਿੱਜੀ ਸਰੋਕਾਰ ਬਣੇ ਚਾਹੇ ਨਾ ਬਣੇ, ਕਿਸੇ ਨੂੰ ਸਮਝ ਆਵੇ ਚਾਹੇ ਨਾ ਆਵੇ, ਇਹਦੇ ਨਾਲ ਉਹਨਾਂ ਦਾ ਕੋਈ ਮਤਲਬ ਨਹੀਂ ਹੁੰਦਾ। ਉਹਨਾਂ ਦਾ ਤੇ ਮਤਲਬ ਇਹ ਹੁੰਦਾ ਹੈ ਕਿ ਸੇਫ ਗੇਮ ਖੇਡਣੀ ਹੈ ਤੇ ਇੰਨੇ ਕੁ ਦੇ ਵਿੱਚੋਂ ਅਸੀਂ ਜਿਹੜਾ ਉਹ ਅੱਗੇ ਲੰਘ ਜਾਣਾ। ਜਿਹੜੇ ਇਦਾਂ ਕਰਦੇ ਨੇ ਉਹਨਾਂ ਦੀ ਤਾਂ ਪੁਰਾਣੇ ਬਜ਼ੁਰਗਾਂ ਦੇ ਵਿੱਚ ਐਕਸੈਪਟੈਂਸ ਰਹਿੰਦੀ ਹੈ ਤੇ ਪੁਰਾਣੇ ਬਜ਼ੁਰਗਾਂ ਦਾ ਹੀ ਗੁਰਦੁਆਰਿਆਂ ਦੀਆਂ ਕਮੇਟੀਆਂ ਦੇ ਵਿੱਚ ਹੋਲਡ ਹੁੰਦਾ ਹੈ ਜਾਂ ਸੰਗਤ 'ਚ ਹੋਲਡ ਹੁੰਦਾ ਹੈ ਔਰ ਉਹਨਾਂ ਦੀ ਗੱਲ ਨੂੰ ਵੈਲਿਊ ਜ਼ਿਆਦਾ ਦਿੱਤੀ ਜਾਂਦੀ ਹੈ। ਜੇ ਨੌਜਵਾਨ ਬੱਚਿਆਂ ਦੇ ਇੰਟਰਸਟ ਦੀ ਗੱਲ ਹੋਵੇ ਤੇ ਨੌਜਵਾਨ ਬੱਚੇ ਜਿਹੜੇ ਉਹ ਪਰੰਪਰਾਵਾਦੀ ਨਹੀਂ ਹੁੰਦੇ, ਉਹ ਆਰਥੋਡਾਕਸ ਨਹੀਂ ਹੁੰਦੇ, ਉਹ ਕੰਜ਼ਰਵੇਟਿਵਸ ਨਹੀਂ ਹੁੰਦੇ, ਕਿਉਂਕਿ ਅਜੇ ਉਹਨਾਂ ਨੇ ਬਹੁਤ ਕੁਝ ਸਿੱਖਣਾ ਹੁੰਦਾ ਹੈ, ਸਮਝਣਾ ਹੁੰਦਾ ਹੈ।
ਪੁਰਾਣੇ ਬਜ਼ੁਰਗਾਂ ਨੇ ਤੇ ਜ਼ਿੰਦਗੀ ਦੇ ਸਾਰੇ ਚੈਲੰਜਸ ਹੈ ਜਿਹੜੇ ਉਹ ਫੇਸ ਕਰ ਚੁੱਕੇ ਹੁੰਦੇ ਆ। ਨਾ ਉਹਨਾਂ ਦੇ ਅੱਗੇ ਕੈਰੀਅਰ ਦੀ ਚਿੰਤਾ ਹੁੰਦੀ ਹੈ, ਨਾ ਉਹਨਾਂ ਦੇ ਅੱਗੇ ਫੈਮਿਲੀ ਦੀ ਚਿੰਤਾ ਹੁੰਦੀ ਹੈ, ਨਾ ਉਹਨਾਂ ਦੇ ਅੱਗੇ ਜਿਹੜਾ ਹੋਰ ਕੁਝ ਪਰੇਸ਼ਾਨੀਆਂ ਚਿੰਤਾਵਾਂ ਹੁੰਦੀਆਂ। ਉਹ ਤੇ ਰਿਟਾਇਰਡ ਲਾਈਫ ਜਿਉਂ ਰਹੇ ਹੁੰਦੇ ਆ। ਇਸ ਕਰਕੇ ਉਹਨਾਂ ਦੀਆਂ ਆਸਾਂ, ਉਮੀਦਾਂ, ਇੱਛਾਵਾਂ, ਫਿਊਚਰ ਦੀਆਂ ਪਲੈਨਿੰਗ ਸਭ ਕੁਝ ਇੱਕ ਤਰ੍ਹਾਂ ਦਾ ਖਤਮ ਹੋ ਚੁੱਕਾ ਹੁੰਦਾ ਹੈ। ਉਹ ਤੇ ਸਿਰਫ ਗੁਰਦੁਆਰੇ ਕੁਝ ਸਮਾਂ ਪਾਸ ਕਰਨ ਲਈ ਆਉਂਦੇ ਆ ਤੇ ਆਪਣਾ ਹੋਲਡ ਕੰਟੀਨਿਊ ਰੱਖਣ ਲਈ ਆਉਂਦੇ ਆ। ਪਰ ਨੌਜਵਾਨਾਂ ਨੇ ਅਜੇ ਸਭ ਕੁਝ ਸ਼ੁਰੂ ਕਰਨਾ ਹੁੰਦਾ ਹੈ। ਇਸ ਲਈ ਅੱਜ ਗੁਰਦੁਆਰਿਆਂ ਚੋਂ ਲੋੜ ਤੇ ਇਹ ਸੀ ਕਿ ਗੁਰਬਾਣੀ ਦੀ ਰੋਸ਼ਨੀ ਦੇ ਵਿੱਚ ਗੁਰੂ ਗ੍ਰੰਥ ਸਾਹਿਬ ਜੀ ਦੀਆਂ ਸਿੱਖਿਆਵਾਂ ਨੂੰ ਆਧਾਰ ਬਣਾ ਕੇ ਪ੍ਰੋਗਰੈਸਵਾਦੀ ਵਿਚਾਰ, ਨਵੇਂ ਜ਼ਮਾਨੇ ਦੇ ਵਿਚਾਰ, ਨਵੀਂ ਜਿਹੜੀ ਟੈਕਨੀਕ ਹੈ ਲੋਕਾਂ ਦੇ ਮਾਈਂਡ ਨੂੰ ਚੇਂਜ ਕਰਨ ਦੀ, ਉਹ ਸਾਰੀ ਅਸੀਂ ਸਮਝਾਉਂਦੇ ਗੁਰੂ ਘਰਾਂ ਦੇ ਵਿੱਚ। ਪਰ ਜੇਕਰ ਤੁਸੀਂ ਉਹ ਗੱਲਾਂ ਗੁਰੂ ਘਰਾਂ ਦੇ ਵਿੱਚ ਕਰਦੇ ਹੋ ਕਿ ਤੁਸੀਂ ਐਂਗਰ ਮੈਨੇਜਮੈਂਟ ਕਿਵੇਂ ਕਰਨੀ ਹੈ, ਤੁਸੀਂ ਮਨੀ ਮੈਨੇਜਮੈਂਟ ਕਿਵੇਂ ਕਰਨੀ ਹੈ, ਤੁਸੀਂ ਜੌਬ ਮੈਨੇਜਮੈਂਟ ਕਿਵੇਂ ਕਰਨੀ ਹੈ, ਤੇ ਜਿਹੜੇ ਪੁਰਾਣੇ ਬਜ਼ੁਰਗ ਗੁਰੂ ਘਰਾਂ ਦੀਆਂ ਕਮੇਟੀਆਂ 'ਚ ਬੈਠੇ ਨੇ ਜਾਂ ਗੁਰੂ ਘਰਾਂ ਦੇ ਵਿੱਚ ਸਟਾਫ ਵਜੋਂ ਹੋਲਡ 'ਚ ਬੈਠੇ ਨੇ, ਜਾਂ ਜਿਹੜੇ ਲੋਕ ਸੰਪਰਦਾਵਾਂ 'ਚੋਂ ਆਏ ਆ ਜਿਨ੍ਹਾਂ ਦਾ ਜਿਹੜੇ ਇੱਥੋਂ ਦੇ ਤੇਜ਼ ਗਤੀਸ਼ੀਲ ਸਮਾਜ ਦੇ ਨਾਲ ਕੋਈ ਵਾਹ ਪਿਆ ਹੀ ਨਹੀਂ ਹੈ, ਉਹ ਲੋਕ ਐਦਾਂ ਦੇ ਹੈ ਕਿ ਉਸ ਤੇ ਵਿਚਾਰ ਨਹੀਂ ਕਰਨਗੇ, ਕਿਉਂਕਿ ਉਹਨਾਂ ਕੋਲ ਵਿਚਾਰਾਂ ਦੀ ਆਲਰੇਡੀ ਘਾਟ ਹੁੰਦੀ ਹੈ। ਗਿਆਨ ਦੀ ਘਾਟ ਹੋਏਗੀ ਤੇ ਤੁਸੀਂ ਕਿਸੇ ਦੇ ਨਾਲ ਉਸ ਵਿਸ਼ੇ ਤੇ ਵਿਚਾਰ ਕਰ ਹੀ ਨਹੀਂ ਪਾਓਗੇ। ਤੇ ਉਹ ਕੀ ਸੋਚਦੇ ਨੇ ਕਿ ਇਹ ਜਿਹੜਾ ਕਥਾਵਾਚਕ ਬੋਲ ਰਿਹਾ ਹੈ ਨਾ, ਚਲੋ ਹੁਣ ਆ ਗਿਆ, ਹੁਣ ਬੋਲ ਲੈਣ ਦਿਓ, ਅਗਲੀ ਵਾਰ ਇਹਨੂੰ ਇੱਥੇ ਜਿਹੜਾ ਅਸੀਂ ਟਾਈਮ ਨਹੀਂ ਦੇਵਾਂਗੇ। ਨਤੀਜਾ ਇਹ ਹੁੰਦਾ ਹੈ, ਕਥਾਵਾਚਕ ਨੂੰ ਇਸ ਤਰ੍ਹਾਂ ਲੱਗਦਾ ਹੈ ਕਿ ਮੇਰੀਆਂ ਸ਼ਾਇਦ ਜੋ ਨਵੇਂ ਜ਼ਮਾਨੇ ਦੀਆਂ ਗੱਲਾਂ ਨੇ, ਜੋ ਮੇਰੀ ਜੋ ਮਾਡਰਨ ਸੋਚ ਹੈ, ਉਸ ਨੂੰ ਲੋਕ ਐਕਸੈਪਟ ਕਰ ਰਹੇ ਹੈ, ਪਰ ਹੁੰਦਾ ਉਲਟਾ ਹੈ। ਉਹ ਲੋਕ ਕਹਿ ਨਹੀਂ ਰਹੇ ਹੁੰਦੇ, ਅੰਦਰ ਖਾਤੇ ਹੀ ਤੁਹਾਡੇ ਉੱਪਰ ਕਾਂਟੇ ਲਗਾਈ ਜਾ ਰਹੇ ਹੁੰਦੇ ਆ, ਕੁਐਸਚਨ ਚਿੰਨ੍ਹ ਲਗਾਈ ਜਾ ਰਹੇ ਹੁੰਦੇ ਆ, ਪਰ ਉਹਨਾਂ ਦੇ ਵਿੱਚ ਤੁਹਾਡੇ ਨਾਲ ਆ ਕੇ ਡਿਸਕਸ਼ਨ ਕਰਨ ਦੀ ਵੀ ਹਿੰਮਤ ਨਹੀਂ ਹੁੰਦੀ। ਪਰ ਉਹਨਾਂ ਨੇ ਇੱਕ ਆਪਣਾ ਮਾਈਂਡ ਸੈੱਟ ਇਹੋ ਜਿਹਾ ਬਣਾ ਲਿਆ ਹੁੰਦਾ ਕਿ ਅਗਲੀ ਵਾਰ ਇਸ ਨੂੰ ਲਾਗੇ ਨਹੀਂ ਲੱਗਣ ਦੇਣਾ, ਕਿਉਂਕਿ ਇਹ ਸੁਧਾਰਵਾਦੀ ਹੈ, ਇਹ ਪ੍ਰੋਗਰੈਸਵਾਦੀ ਹੈ, ਇਹ ਨਵੇਂ ਵਿਚਾਰਾਂ ਦਾ ਧਾਰਨੀ ਹੈ। ਇਹ ਸਭ ਤੋਂ ਵੱਡੀ ਮੁਸ਼ਕਲ ਹੈ ਜਿਹੜੀ ਕਥਾਵਾਚਕਾਂ ਦੇ ਸਾਹਮਣੇ ਆਉਂਦੀ ਹੈ, ਔਰ ਇਸੇ ਕਰਕੇ ਹੀ ਸਾਡੀ ਕੌਮ ਦੇ ਵਿੱਚ ਇੱਕ ਖੜੋਤ ਜਿਹੀ ਆ ਰਹੀ ਹੈ। ਉਸ ਖੜੋਤ ਨੂੰ ਤੋੜਨਾ ਬਹੁਤ ਜ਼ਰੂਰੀ ਹੈ, ਕਿਉਂਕਿ ਉਹ ਟੀਚਰ ਬਹੁਤ ਸਾਰਾ ਵਿਦਿਆਰਥੀਆਂ ਦਾ ਨੁਕਸਾਨ ਕਰ ਜਾਂਦੇ ਹੈ ਜਿਹੜੇ ਟੀਚਰ ਉਹਨਾਂ ਨੂੰ ਜ਼ਮਾਨੇ ਦਾ ਹਾਣੀ ਨਹੀਂ ਬਣਾਉਂਦੇ ਜਾਂ ਜ਼ਮਾਨੇ ਤੋਂ ਪਿੱਛੇ ਰੱਖ ਲੈਂਦੇ ਆ। ਅੱਜ ਪੰਜਾਬ ਦੇ ਐਸੇ ਬਹੁਤ ਸਾਰੇ ਮਸਲੇ ਸਾਨੂੰ ਵਿਚਾਰਨ ਦੀ ਲੋੜ ਹੈ ਕਿ ਉਹ ਕੀ ਕਾਰਨ ਹੈ ਕਿ ਸਾਡਾ ਪੰਜਾਬ ਜਿਹੜਾ ਉਹ ਬਾਕੀ ਸਟੇਟਸ ਤੋਂ, ਬਾਕੀ ਕਮਿਊਨਿਟੀਜ਼ ਤੋਂ ਅੱਗੇ ਨਹੀਂ, ਪਿੱਛੇ ਜਾ ਰਿਹਾ ਹੈ, ਜਦ ਕਿ ਸਾਡੇ ਕੋਲ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਵਰਗੀ ਮਹਾਨ ਬਾਣੀ ਹੈ ਤੇ ਅਸੀਂ ਬਹੁਤ ਅੱਗੇ ਜਾ ਸਕਦੇ ਹਾਂ, ਬੜਾ ਵਧੀਆ ਕਾਰਜ ਕਰ ਸਕਦੇ ਹਾਂ, ਪਰ ਉਹਦੇ ਵਾਸਤੇ ਸਾਨੂੰ ਨਵੀਂ ਸੋਚ ਲੈ ਕੇ ਆਉਣੀ ਪਵੇਗੀ। ਔਰ ਮੈਂ ਪ੍ਰਚਾਰਕ ਵੀਰਾਂ ਨੂੰ, ਕਥਾਵਾਚਕਾਂ ਨੂੰ ਇਹ ਬੇਨਤੀ ਕਰਾਂਗਾ ਕਿ ਅੱਜ ਕੱਲ੍ਹ ਜਿਹੜੀਆਂ ਹੇਟਿਜ਼ਮ ਫੈਲਾਉਣ ਵਾਲੀਆਂ ਚੀਜ਼ਾਂ ਹੁੰਦੀਆਂ ਨਾ, ਜਿਸ ਤਰ੍ਹਾਂ ਕਿ ਅਸੀਂ ਕਿਸੇ ਕਮਿਊਨਿਟੀ ਦੇ ਅਗੇਂਸਟ ਬੋਲਣਾ ਜਾਂ ਕਿਸੇ ਹੋਰ ਦੇ ਅਗੇਂਸਟ ਬੋਲਣਾ, ਉਹਦੇ ਵਿੱਚ ਐਨਰਜੀ ਅਸੀਂ ਖਰਾਬ ਕਰਨ ਦੀ ਬਜਾਏ, ਲੜਾਈ ਝਗੜਿਆਂ ਵਾਲੀਆਂ ਚੀਜ਼ਾਂ 'ਚ ਪੈਣ ਦੀ ਬਜਾਏ, ਅਸੀਂ ਜਿਹੜਾ ਹੈਗਾ ਸੈਲਫ ਮੈਨੇਜਮੈਂਟ ਦੇ ਔਰ ਆਪਣੇ ਕੈਰੀਅਰ ਨੂੰ ਮੈਨੇਜਮੈਂਟ ਦੇ, ਜਾਂ ਅਸੀਂ ਇਸ ਤਰ੍ਹਾਂ ਕਹਿ ਲਈਏ ਕਿ ਸਾਡੇ ਫੈਮਿਲੀ ਮੈਨੇਜਮੈਂਟ ਹੈ ਜਿਹੜੀ, ਇਹਨਾਂ ਚੀਜ਼ਾਂ ਵੱਲ ਧਿਆਨ ਦਈਏ ਤਾਂ ਕਿ ਅਸੀਂ ਜ਼ਿਆਦਾ ਵਧੀਆ ਸਾਇੰਟੀਫਿਕ ਤਰੀਕੇ ਦੇ ਨਾਲ ਅੱਗੇ ਵਧੀਏ, ਜੋ ਗੁਰੂ ਸਾਹਿਬਾਂ ਦਾ ਮਿਸ਼ਨ ਸੀ, ਨਾ ਕਿ ਅਸੀਂ ਕੁਝ ਕੁ ਮੁਰਦਾ ਜਿਹੜੇ ਕਨਸੈਪਟ ਹੈ ਉਹਨਾਂ ਨੂੰ ਲੈ ਲਈਏ ਕਿ ਜਦੋਂ ਕਿਤੇ ਰੱਬ ਕਿਰਪਾ ਕਰੇਗਾ ਉਦੋਂ ਸਭ ਠੀਕ ਹੋ ਜਾਵੇਗਾ। ਦੇਖੋ, ਰੱਬ ਦੀ ਕਿਰਪਾ ਹਰ ਟਾਈਮ ਤੇ ਵਰਸ ਰਹੀ ਹੈ, ਗੁਰੂ ਦਾ ਗਿਆਨ ਸਾਡੇ ਨਾਲ ਸਦਾ ਹੈ, ਪਰ ਸਾਨੂੰ ਇਹਨਾਂ ਚੀਜ਼ਾਂ ਨੂੰ ਜ਼ਮਾਨੇ ਦੇ ਹਾਣੀ ਬਣਨ ਲਈ ਵਰਤਣਾ ਵੀ ਪੈਣਾ ਹੈ, ਕਿਉਂਕਿ ਕੀ ਕੀਤਾ ਜਾਵੇਗਾ ਜੇ ਘਰ ਦੇ ਵਿੱਚ ਪੱਤੀ ਵੀ ਹੋਵੇ, ਚੀਨੀ ਵੀ ਹੋਵੇ, ਘਰ ਦੇ ਵਿੱਚ ਇਲਾਇਚੀਆਂ ਵੀ ਹੋਣ, ਘਰ ਦੇ ਵਿੱਚ ਕੁੱਕਰ ਵੀ ਹੋਵੇ, ਘਰ ਦੇ ਵਿੱਚ ਸਟੋਵ ਵੀ ਹੋਵੇ, ਸਾਰਾ ਕੁਝ ਹੋਵੇ, ਪਰ ਚਾਹ ਬਣਾਉਣੀ ਹੀ ਨਾ ਆਉਂਦੀ ਹੋਵੇ ਤੇ ਫਿਰ ਕੀ ਕੀਤਾ ਜਾਏਗਾ? ਇਸੇ ਤਰ੍ਹਾਂ ਹੀ ਅੱਜ ਸਾਨੂੰ ਗੁਰਬਾਣੀ ਨੂੰ ਮਾਡਰਨ ਸੰਦਰਭ ਦੇ ਵਿੱਚ ਵਰਤਣਾ ਹੀ ਨਹੀਂ ਆਉਂਦਾ ਤੇ ਅਸੀਂ ਸਿਰਫ ਗੁਰਬਾਣੀ ਪੜ੍ਹ ਕੇ ਹੀ ਚਾਹ ਰਹੇ ਹਾਂ ਕਿ ਗੱਲ ਬਣ ਜਾਏਗੀ, ਤਾਂ ਇਸ ਤਰ੍ਹਾਂ ਸ਼ਾਇਦ ਅਸੀਂ ਹੋਰ ਪਛੜ ਜਾਵਾਂਗੇ, ਹੋਰ ਪਛੜ ਜਾਵਾਂਗੇ ਤੇ ਸਾਡੇ ਬਜ਼ੁਰਗਾਂ ਦੇ ਉਸ ਆਰਥੋਡਾਕਸ ਸੋਚ ਦਾ, ਉਸ ਪੁਰਾਤਨ ਸੋਚ ਦਾ ਜਾਂ ਰੂੜੀਵਾਦੀ ਸੋਚ ਦਾ ਜਿਹੜਾ ਖਮਿਆਜ਼ਾ ਹੈ, ਉਹ ਆਉਣ ਵਾਲੇ ਜ਼ਮਾਨੇ 'ਚ ਸਾਡੀਆਂ ਨਸਲਾਂ ਨੂੰ ਭੁਗਤਣਾ ਪਵੇਗਾ। ਇਸ ਲਈ ਅੱਜ ਜਿਹੜਾ ਅਕੈਡਮਿਕ ਯੁੱਗ ਹੈ, ਇਹਦੇ ਵਿੱਚ ਸਾਨੂੰ ਮਾਡਰਨ ਤੇ ਵਧੀਆ ਵਿਚਾਰ ਲੈ ਕੇ ਅੱਗੇ ਵਧਣਾ ਪਏਗਾ ਤੇ ਇਸ ਤਰ੍ਹਾਂ ਕਥਾਵਾਚਕਾਂ ਦਾ ਇੱਕ ਬੜਾ ਵੱਡਾ ਰੋਲ ਬਣਦਾ ਹੈ ਕਿ ਉਹ ਨਵੀਂ ਵਿਚਾਰਧਾਰਾ ਨੂੰ ਜਿਹੜਾ ਹੈ ਉਹ ਛੱਡਣ ਨਾ, ਸਗੋਂ ਨਵੀਂ ਵਿਚਾਰਧਾਰਾ ਨੂੰ ਸੰਗਤਾਂ ਦੇ ਸਾਹਮਣੇ ਨਵੇਂ ਰੂਪ ਦੇ ਵਿੱਚ ਵਿਚਾਰਨ। ਇਹ ਮੇਰੇ ਕੁਝ ਨਿੱਜੀ ਸ਼ਬਦ ਸਨ, ਵਿਚਾਰ ਕਰਦਿਆਂ ਤੋਂ ਹੋਈਆਂ ਗਲਤੀਆਂ ਭੁੱਲਾਂ ਚੁੱਕਾਂ ਦੀ ਮਾਫੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।